ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਬਚਨ ਹਨ ਕਿ ਸ਼ੈਤਾਨ ਦੇ ਮਹਾਜਾਲ ਵਿੱਚ ਫਸ ਕੇ ਇਨਸਾਨ ਰੱਬ ਦੀ ਨਜ਼ਰ ਕੋਲੋਂ ਬਹੁਤ ਦੂਰ ਜਾ ਡਿੱਗਦਾ ਹੈ। ਮਨਮੁਖ ਜੀਵ ਦਾ ਇਹੀ ਕਰਮ ਹੁੰਦਾ ਹੈ ਕਿ ਦੂਸਰੇ ਲੋਕਾਂ ਉੱਪਰ ਮਨ ਘੜਤ ਗੱਲਾਂ ਬਣਾ ਬਣਾ ਕੇ ਤਰ੍ਹਾਂ ਤਰ੍ਹਾਂ ਦਾ ਚਿੱਕੜ ਸੁੱਟੀ ਜਾਣਾ। ਰੱਬ ਨੂੰ ਪੂਜੇ ਹੋਏ ਸੰਤਾਂ ਦੀ, ਮਹੰਤਾਂ ਦੀ ਨਿੰਦਿਆ ਕਰੀ ਜਾਣੀ। ਮੰਦੇ ਭਾਗਾਂ ਵਾਲੇ ਜੀਵ ਨੂੰ ਪ੍ਰਮਾਤਮਾ ਮੰਦੇ ਕਰਮਾਂ ਨਾਲ ਇਸ ਤਰ੍ਹਾਂ ਚੰਬੇੜੀ ਰੱਖਦਾ ਹੈ, ਜਿਵੇਂ ਲੋਹੇ ਨੂੰ ਜੰਗ ਚਿੰਬੜਿਆ ਹੁੰਦਾ ਹੈ। ਮਨਮੁਖ ਜੀਵ ਮੰਦੇ ਕਰਮ ਕਰਨ ਵਿੱਚ ਉਸ ਤਰ੍ਹਾਂ ਤਾਂ ਆਪਣੀ ਭਲਾਈ ਸਮਝਦਾ ਹੈ, ਹੁੰਦਾ ਤਾਂ ਉਸ ਦਾ ਬੁਰਾ ਹੈ। ਮੂਰਖ ਇਨਸਾਨ ਲੋਕਾਂ ਵਿੱਚ ਤਾਂ ਅਨੇਕਾਂ ਗਲਤੀਆਂ ਕੱਢਦਾ ਹੈ, ਪਰ ਆਪਣੇ ਸਰੀਰ ਵਿੱਚ ਝਾਤੀ ਨਹੀਂ ਮਾਰਦਾ ਕਿ ਜਿੱਥੇ ਗਲਤੀਆਂ ਦਾ ਸਮੁੰਦਰ ਚੜ੍ਹਿਆ ਹੁੰਦਾ ਹੈ। ਵੱਡੇ ਵੱਡੇ ਅਵਤਾਰਾਂ ਉੱਪਰ ਨੁਕਤਾ ਚੀਨੀਆਂ ਕਰਦਾ ਕਰਦਾ ਆਪਣੀ ਉਮਰ ਦੇ ਦਿਨ ਪੂਰੇ ਕਰਕੇ ਨਰਕਾਂ ਦੀ ਗਾਰ ਵਿੱਚ ਜਾ ਡਿੱਗਦਾ ਹੈ, ਜਿੱਥੇ ਉਸ ਨੂੰ ਮੁੜ ਮੁੜ ਕੇ ਤਰ੍ਹਾਂ ਤਰ੍ਹਾਂ ਦੀਆਂ ਜੂਨਾਂ ਕਜੂਨਾਂ ਵਿੱਚ ਚੱਕਰ ਕੱਢਣਾ ਪੈਂਦਾ ਹੈ। ਨਰਕਾਂ ਦਾ ਕੀੜਾ ਜਿਨ੍ਹਾਂ ਨੇ ਕੱਖਾਂ ਵਿੱਚ ਜਾਨਾਂ ਪਾ ਦਿੱਤੀਆਂ, ਮੋਏ ਹੋਏ ਅਨੇਕਾਂ ਸ਼੍ਰੀ ਰਾਮ ਚੰਦਰ ਜੀ ਦੇ ਲਸ਼ਕਰ ਆਪਣੀ ਰਹਿਮਤ ਦੇ ਛੱਟੇ ਮਾਰ ਮਾਰ ਕੇ ਸਰਾਜੀਤ ਕਰ ਦਿੱਤੇ। ਪੱਥਰੀਆਂ ਪਾਣੀਆਂ ਉੱਪਰ ਤਾਰ ਕੇ ਦਿਖਾ ਦਿੱਤੀਆਂ, ਮੱਕੇ ਚਰਨਾਂ ਉੱਪਰ ਝੁਕਾ ਦਿੱਤੇ।
ਕੌੜੇ ਰੀਠੇ ਅੰਮ੍ਰਿਤ ਬਣਾ ਦਿੱਤੇ, ਐਸੇ ਮਹਾਂਪੁਰਸ਼ਾਂ ਨੂੰ ਵੀ ਲਘ ਮਾਤਰ ਸਮਝਦਾ ਹੈ। ਰੱਬ ਦਾ ਪੁਜਾਰੀ ਐਸਾ ਨਹੀਂ ਹੁੰਦਾ। ਉਹ ਸਭਨਾਂ ਨੂੰ ਨਮਸਕਾਰਾਂ ਕਰਦਾ ਹੈ, ਆਦਰ ਮਾਣ ਕਰਦਾ ਹੈ। ਉਹਨਾਂ ਦੀ ਅੰਮ੍ਰਿਤ ਬਾਣੀ ਸੁਣ ਕੇ ਸੌ ਸੌ ਵਾਰ ਬਲਿਹਾਰ ਹੁੰਦਾ ਹੈ। ਸਭਨਾਂ ਨੂੰ ਇੱਕੋ ਰੂਪ ਜਾਣਦਾ ਹੈ। ਕਿਸੇ ਨਾਲ ਕਿਸੇ ਵੀ ਰਕਮ ਦਾ ਵੈਰ ਨਹੀਂ ਕਰਦਾ। ਸੱਚੇ ਸੁੱਚੇ ਲੋਕ ਸਦਾ ਕਾਲ ਨਿਰਵੈਰ ਰਹਿੰਦੇ ਹਨ। ਈਰਖਾ ਦੀ ਅੱਗ ਵਿੱਚ ਸੜ ਸੜ ਕੇ ਮਰਨ ਦੇ ਉਹਨਾਂ ਨੂੰ ਬਾਨ ਨਹੀਂ ਹੁੰਦੀ। ਮਨਮੁਖ ਪੁਰਸ਼ ਦਾ ਘਰ ਨਰਕਾਂ ਦੀ ਅਗਨੀ ਵਿੱਚ ਹੁੰਦਾ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਏਕਤਾ ਦੇ ਦਾਤਾ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਪੰਜ ਪਿਆਰੇ ਉਹਨਾਂ ਪਵਿੱਤਰ ਲੋਕਾਂ ਵਿੱਚੋਂ ਮਿਲੇ, ਜਿਨ੍ਹਾਂ ਨੂੰ ਉੱਚੇ ਕਹਾਉਣ ਵਾਲੇ ਮਾਣਸ ਅੱਖਾਂ ਤੋਂ ਓਹਲੇ ਕਰਕੇ ਕਾਫੀ ਦੇਰ ਤੋਂ ਰੱਬ ਦੇ ਪੁੱਤਰ ਨਹੀਂ ਸਮਝ ਰਹੇ ਸਨ। ਦੁਨੀਆ ਵਿੱਚ ਭਾਵੇਂ ਕੂੜ ਕਪਟ ਦੀਆਂ ਕਰੋੜਾਂ ਹਨੇਰੀਆਂ ਛਾ ਜਾਣ, ਪਰ ਫਿਰ ਵੀ ਪਰਮਾਤਮਾ ਦੇ ਘਰ ਵਿੱਚ ਦੇਰ ਹੁੰਦਾ ਹੈ, ਹਨੇਰ ਨਹੀਂ। ਉਹਦੇ ਨਿਰੰਜਨੀ ਦਰਬਾਰ ਨੂੰ, ਉਸ ਦੇ ਨਿਰੰਜਨੀ ਦਰਬਾਰ ਦੇ ਦਰਵਾਜ਼ੇ ਹਰ ਇੱਕ ਦੇ ਵਾਸਤੇ ਖੁੱਲ੍ਹੇ ਹੁੰਦੇ ਨੇ। ਜਿਸ ਤਰ੍ਹਾਂ ਉੱਚੇ ਕਹਾਉਣ ਵਾਲੇ ਛਿੰਬ ਰੁੱਖ ਨੂੰ ਪੰਛੀ ਫਿੱਕਾ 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 ਕਹਿ ਕੇ ਫਿਟਕਾਰ ਜਾਂਦੇ ਹਨ, ਇਸੇ ਤਰ੍ਹਾਂ ਆਪਣੇ ਵਰਗੇ ਮਾਣਸਾਂ ਨਾਲੋਂ ਉੱਚੇ ਕਹਾਉਣ ਵਾਲੇ ਮਾਣਸ ਪਰਮਾਤਮਾ ਦੀਆਂ ਨਜ਼ਰਾਂ ਵਿੱਚੋਂ ਫਿਟਕਾਰੇ ਜਾਂਦੇ ਹਨ। ਦੁਨੀਆ ਵਿੱਚ ਉੱਚੇ ਕਹਾਉਣ ਵਾਲੇ ਮਾਣਸਾਂ ਕੋਲ ਸਿਰਫ ਇੱਕ ਦੋ ਦਿਨ ਦਾ ਚਮਤਕਾਰ ਹੀ ਹੁੰਦਾ ਹੈ, ਦੂਸਰੀ ਸਾਰੀ ਜ਼ਿੰਦਗੀ ਨਰਕ ਹੀ ਨਰਕ ਹੁੰਦੀ ਹੈ।
ਪਰਮਾਤਮਾ ਦੇ ਘਰ ਦੀ ਸਰਬ ਸੁੱਖਾਂ ਵਾਲੀ ਦੌਲਤ ਜੀਵਾਂ ਨਾਲ ਨਫ਼ਰਤ ਘਿਰਣਾ ਕਰ ਕਰਕੇ ਖੋ ਬੈਠਦਾ ਹੈ, ਜਿਸ ਨੂੰ ਆਪਣੇ ਬੁਰੇ ਕਰਮਾਂ ਦੇ ਜੁਰਮਾਨੇ ਭਰਨ ਵਾਸਤੇ ਤਰਗੰਧ ਜੂਨਾਂ ਵਿੱਚ ਉਤਾਰ ਦਿੱਤਾ ਜਾਂਦਾ ਹੈ। ਉਸ ਨੂੰ ਤਰ੍ਹਾਂ ਤਰ੍ਹਾਂ ਦੇ ਰੋਗ, ਸੋਗ, ਦੁੱਖ, ਦਰਦ ਹਰ ਵਕਤ ਆਪਣੇ ਨਰਕੀ ਕੁੰਡਾਂ ਵਿੱਚ ਗਿਰਾਈ ਰੱਖਦੇ ਹਨ। ਜੇਕਰ ਪਰਮਾਤਮਾ ਦੇ ਘਰ ਦਾ ਇਹ ਅਸੂਲ ਹੈ ਤੇ ਨਾਮ ਸਿਮਰਨ ਸਭਨਾਂ ਨਾਲ ਇੱਕੋ ਜਿਹਾ ਪਿਆਰ ਕਰਨ ਵਿੱਚ ਹੀ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਪੰਛੀ ਲੋਕ ਨਿੱਕੇ ਨਿੱਕੇ ਬਰੂਟਿਆਂ ਦੀ ਉੱਚੀ ਉੱਚੀ ਸਿਫਤ ਕਰਦੇ ਹਨ, ਕਿਉਂਕਿ ਨਿੱਕੇ ਨਿੱਕੇ ਬਰੂਟਿਆਂ ਉੱਪਰੋਂ ਉਹਨਾਂ ਨੂੰ ਅੰਮ੍ਰਿਤ ਫਲ ਮਿਲਦੇ ਹਨ। ਜੇਕਰ ਇਸ ਤਰ੍ਹਾਂ ਹੈ ਤੇ ਆਪਣੇ ਮਨਾਂ ਵਿੱਚੋਂ ਊਚ ਵਡੱਪਣੇ ਦੀ ਅੱਗ ਨੂੰ ਬੁਝਾ ਦੇਣ ਵਿੱਚ ਹੀ ਲਾਭ ਹੋਵੇਗਾ। ਭੁੱਲ ਕੇ ਵੀ ਬੁਰੇ ਕਰਮ ਨਾ ਕਰੋ। ਰਸਤਾ ਉਹ ਅਖਤਿਆਰ ਕਰੋ ਜੋ ਤੁਹਾਨੂੰ ਉਸ ਮਾਲਕ ਨਾਲ ਮਿਲਾ ਦੇਵੇ, ਜਿਸ ਨਾਲੋਂ ਵਿਛੜ ਕੇ ਦੁਨੀਆ ਦਾ ਮੇਲਾ ਦੇਖਣ ਆਏ ਹੋ। ਅਮਰਪੁਰੀ ਵਿੱਚ ਸਦਾ ਕਾਲ ਰਹਿਣ ਵਾਸਤੇ ਜਗ੍ਹਾ ਉਸ ਗੁਰਮੁਖ ਨੂੰ ਮਿਲੇਗੀ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਪੰਜਾਂ ਭੂਤਾਂ ਨੂੰ ਪਿੱਛੇ ਹਟਾ ਕੇ ਸਭ ਨਾਲ ਇੱਕੋ ਜਿਹਾ ਪਿਆਰ ਕਰੇਗਾ। ਪਰਮਾਤਮਾ ਦਾ ਪੂਰਾ ਬੰਦਾ ਉਹ ਹੁੰਦਾ ਹੈ ਜਿਸ ਵਿੱਚ ਕਿਸੇ ਵੀ ਰਕਮ ਦੇ ਕੋਈ ਮੈਲ ਨਾ ਹੋਵੇ। ਹਰ ਵਕਤ ਸਰਬੱਤ ਦਾ ਭਲਾ ਲੋੜੇ। ਪਾਪੀ ਪੁਰਸ਼ ਨੂੰ ਪਰਮਾਤਮਾ ਦੇ ਅਮਰਪੁਰੀ ਵਿੱਚ ਨਹੀਂ ਵੜਨ ਦਿੱਤਾ ਜਾਂਦਾ।
ਉਸਦੇ ਬੁਰੇ ਕਰਮਾਂ ਦਾ ਪੱਤਰਾ ਸੁਣਾ ਕੇ ਸਿੱਧਾ ਨਰਕਾਂ ਵੱਲ ਨੂੰ ਹੀ ਤੋਰ ਦਿੱਤਾ ਜਾਂਦਾ ਹੈ, ਜਿੱਥੇ ਮਨਮੁਖ ਜੀਵ ਨੂੰ ਤਰ੍ਹਾਂ ਤਰ੍ਹਾਂ ਦੀ ਸਜ਼ਾ ਭੁਗਤਣੀ ਪੈਂਦੀ ਹੈ। ਇਹਨਾਂ ਗੱਲਾਂ ਵੱਲ ਧਿਆਨ ਧਰੋ, ਅੱਖਾਂ ਤੋਂ ਓਹਲੇ ਨਾ ਕਰੋ, ਫਿਰ ਪਛਤਾਣ ਨਾਲੋਂ ਰਸਤਾ ਹੁਣੇ ਹੀ ਸਾਫ਼ ਕਰ ਲੈਣਾ ਠੀਕ ਰਹੇਗਾ। ਸ਼ਲੋਕ। ਵਾਲਮੀਕ ਦਾ ਖਾਲਸਾ ਦੇਵਤਿਆਂ ਦੀ ਅੰਸ਼, ਜੋ ਸਿਮਰੇ ਭਗਵੰਤ ਕੋ ਸੋਈ ਸੂਰਜ ਵੰਸ਼। ਪਲ ਪਲ ਉਸ ਮਾਲਕ ਤੋਂ ਡਰਨਾ, ਰੇ ਨਰ ਬੁਰਾ ਕਰਮ ਨਾ ਕਰਨਾ। ਲੇਖਾ ਭਰਨਾ ਪੈਣਾ ਭਾਈ, ਹੁੰਦੀ ਮਾਫ ਨਹੀਂ ਕਿਰਾਈ। ਕਿਉ ਤਨਦਾ ਪਾਪਾਂ ਦੀ ਤਾਣੀ, ਜਮਰਾ ਪੀੜੇ ਅੰਦਰ ਘਾਣੀ। ਆਖਰ ਜਿਹਨੇ ਜਾਣਾ ਸਾਥ, ਸੁਣਦਾ ਨਹੀਂ ਗੁਰੂ ਦੀ ਬਾਣੀ। ਆਇਆ ਜਪਨ ਜਗਤ ਵਿੱਚ ਨਾਮ, ਬੈਠਾ ਛੇੜਨ ਕਾਰੇ ਕਾਮ। ਜਿਸ ਦਾ ਰੋਜ਼ ਕਰੇ ਤੂੰ ਮਾਣਾ, ਇਹ ਤਨ ਮਨ ਧਨ ਨਾਲ ਨਹੀਂ ਜਾਣਾ। ਪੀ ਪੀ ਰੋਜ਼ ਮਧੂ ਮਸਤਾਨੇ, ਗਾਵੇ ਮਨ ਮਰਜ਼ੀ ਦੇ ਗਾਣੇ। ਚਾਰ ਦਿਵਸ ਕੇ ਹੋ ਬੰਜਾਰੇ, ਆਜਾ ਆਜਾ ਗੌਰ ਪੁਕਾਰੇ। ਆਖਰ ਆ ਜਿਸ ਮੇਰੇ ਮੇਰੇ, ਚਲਣੇ ਨਾਲ ਨਹੀਂ ਹੈ ਤੇਰੇ। ਰਵਿਦਾਸਾ ਰੱਬ ਉਸ ਤੋਂ ਦੂਰ, ਜਿਸ ਮੇ ਕੂੜ ਵਸੇ ਭਰਪੂਰ। ਗੁਰੂ ਰਵਿਦਾਸ ਜੀ ਦਾ ਵਿਖਿਆਨ ਹੈ। ਪਾਰ ਬ੍ਰਹਮ ਜੀ ਨੇ ਸਭਨਾਂ ਨੂੰ ਇੱਕੇ ਸੰਚੇ ਵਿੱਚ ਘੜਿਆ ਹੈ। ਸਾਰਿਆਂ ਵਿੱਚ ਦਿਲ ਦਿਮਾਗ ਹੈ, ਅਕਲੋਂ ਵਾਂਝਾ ਕੋਈ ਨਹੀਂ। ਬ੍ਰਹਮਾ, ਵਿਸ਼ਨੂੰ, ਸ਼ੰਕਰ, ਤਿੰਨ ਗੁਣ, ਪੰਜ ਤੱਤ ਸਾਰਿਆਂ ਕੋਲ ਹਨ। ਅਸੀਂ ਸਾਰੇ ਇੱਕੋ ਹੀ ਪਰਮਾਤਮਾ ਦਾ ਪਰਿਵਾਰ ਹਾਂ। ਚਤਰਾਈਆਂ, ਪਖੰਡ, ਮਕਰ, ਫਰੇਬ, ਠੱਗੀਆਂ, ਧੋਖੇ, ਹੇਰਾ ਫੇਰੀਆਂ, ਛਲਬਾਜ਼ੀਆਂ, ਇਹ ਅਕਾਲ ਪੁਰਖ ਜੀ ਦੀਆਂ ਨਜ਼ਰਾਂ ਕੋਲੋਂ ਛਿਪਿਆ ਨਹੀਂ। ਸਚਾਈ ਸੂਰਜ ਦੇਵਤੇ ਦੀ ਰੋਸ਼ਨੀ ਹੈ। ਕੂੜ ਕਾਲੀ ਬੋਲੀ ਹਨੇਰੀ ਰਾਤ ਹੁੰਦੀ ਹੈ। ਪਿਆਰ ਉਸ ਵਸਤੂ ਨਾਲ ਕਰੋ ਜਿਸ ਵਿੱਚ ਅੱਗੇ ਗਿਆਨ ਕੋਈ ਰੇ ਰੇ ਨਾ ਕਰੇ। ਦੁਨੀਆ ਵਿੱਚ ਇੱਕ ਸਰਾਂ ਤੇ ਅਸੀਂ ਸਭ ਮੁਸਾਫਰ ਹਾਂ। ਵਾਰੀ ਵਾਰੀ ਸਭ ਨੇ ਇਸ ਸਰਾਂ ਨੂੰ ਛੱਡਣਾ ਹੈ। ਇੱਥੇ ਕਿਸੇ ਦੀ ਪੱਕੀ ਰਿਹਾਇਸ਼ ਨਹੀਂ, ਭਾਵੇਂ ਕੋਈ ਅਵਤਾਰ ਹੋਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।